ਜਿਹਦੇ ਵਿੱਚ तकरीबन 3.5 ਕਿਲੋ ਦੀ ਕਰੀਮ ਜਿਹੜੀ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਤੇ ਰੱਜ਼ਾ ਕੰਮ ਕਰਦੇ ਆ ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪੈਗੀ ਜਦੋਂ ਤੱਕ ਉਹਨਾਂ ਦਾ ਦਿੱਤੀ ਨੁਕਸਾਨ ਨਹੀਂ ਹੋਏਗਾ ਉਹ ਕਹਿੰਦਾ ਜਿਹੜੀ ਕੀਤੀ ਹੋਈ ਕਮਾਈ ਆ ਉਹ ਨੇਕ ਕਮਾਈ ਨਹੀਂ ਉਹ ਨਸ਼ੇ ਤੋਂ ਪਰਾਂ ਦੇਖੋ ਜਿਹੜੀ ਡਰੱਗ ਐਡਿਕਸ਼ਨ ਆ ਇਹ ਹੌਲੀ-ਹੌਲੀ ਖਤਮ ਹੋ ਰਹੀ ਹੈ ਸੋਸਾਇਟੀ ਦੇ ਵਿੱਚੋਂ ਬਹੁਤ سارے ਜਿਹੜੇ ਡਰੱਗ ਦੇ ਅਸੀਂ तकरीबन 2.5 ਮਹੀਨਿਆਂ ਤੋਂ 1 ਮਾਰਚ ਤੋਂ ਇਸ ਨਾਰਕੋਟਿਕਸ ਜੁਗ ਨਸ਼ਾ ਰੋਲ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ ਡੀਜੀਪੀ ਪੰਜਾਬ ਜੀ ਦੀ ਰਹਿਮਾਈ ਹੇਠ ਚੱਲ ਰਿਹਾ ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ ਨੇ ਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ ਉਹਨਾਂ ਨੂੰ 126 ਮੁਕਾਦਮੇ ਦਰਜ ਕਰਕੇ 192 ਸਮਗਲਰ ਤੇ ਪੈਡਲਰ ਨੂੰ ਕੱਲੇ 2.5 ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਤੇ तकरीबन 3.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦਿੱਤੋਂ। ਔਰ ਬਾਕੀ ਹੋਰ ਜਿਹੜੀਆਂ ਆਗੀਆਂ ਡਰੱਗ ਮਨੀ ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿ ਕੋਈ ਜਿਹੜੇ ਡਰੱਗਸ ਦਾ ਕੰਮ ਕਰਦੇ ਆ ਉਹਨਾਂ ਦੇ ਨਕੇਲ ਉਦੋਂ ਤੱਕ ਨਹੀਂ ਪੈਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ। ਉਹ ਕਹਿੰਦਾ ਜਿਹੜੀ ਕੀਤੀ ਹੋਈ ਕਮਾਈ ਆ ਉਹ ਨੇਕ ਕਮਾਈ ਨਹੀਂ। ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ 64 ਐਫ ਦੇ ਤਹਿਤ ਤਿੰਨ ਵੱਡੇ ਸਮਗਲਰ ਜਿਹੜੇ ਜੰਮੂ ਤੇ ਕਲਨੌਰ ਸਾਈਡ ਦੇ ਰਹਿਣ ਵਾਲੇ ਆ ਉਹਨਾਂ ਤਿੰਨਾਂ ਸਮਗਲਰ ਪੰਜ ਸਮਗਲਰਾਂ ਦੀ ਮਾਫ ਕਰਨਾ ਪੰਜ ਸਮਗਲਰਾਂ ਦੀ 4 ਕਰੋੜ 11 ਲੱਖ 14 ਹਜ਼ਾਰ 500 ਰੁਪਏ ਦੀ ਪ੍ਰਾਪਰਟੀ ਜਿਹਦੇ ਵਿੱਚ ਕੋਠੀਆਂ ਪਲਾਟ ਉਹਨਾਂ ਦੇ ਸ਼ੋਰੂਮ ਦੁਕਾਨਾਂ ਤੇ ਗੱਡੀਆਂ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਅਗਿਆ ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ ਉਹ ਜਾਰੀ ਹੋਣ ਵਾਲੇ ਨੇ ਜਿਹਦੇ ਵਿੱਚ 1 ਕਰੋੜ 19 ਲੱਖ 67200 ਰੁਪਏ ਦੀ ਜਿਹੜੀ ਪ੍ਰਾਪਰਟੀ ਆ ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ 플ੌਟ ਤੇ ਗੱਡੀਆਂ ਨੇ ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ ਅ ਇਸ ਤੋਂ ਇਲਾਵਾ ਅਸੀਂ ਦੇਖੋ ਜਿਹੜੀ ਡਰੱਗ ਐਡਿਕਸ਼ਨ ਆ ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੋਸਾਇਟੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਡਰੱਗ ਡੈਕਟ ਬੀਹੇਵ ਹੋ ਰਹੇ ਨੇ ਕਿਉਂਕਿ ਸਰਕਾਰ ਤੇ ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ ਉਹ ਅਸੀਂ ਕਾਫੀ ਜਿਹੜੇ ਆਈਡੈਂਟੀਫਾਈਡ ਯੂਥ ਨੇ ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ ਹਾਂ ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸਰਚਿਸ ਤੋਂ ਪਤਾ ਕਰਦਾ ਹੈ ਕਿ ਗਲੀ ਮੰਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ ਨੌਜਵਾਨ ਕਿਹੜੇ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਇਹ ਸਾਰੀਆਂ ਕਾਰਵਾਰੀਆਂ ਪੈਰਨਲ ਚੱਲਣਗੀਆਂ ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ ਨਾਰਕੋਟਿਕਸ ਦਾ ਕੰਮ ਕਰਦੇ ਸੀਗੇ ਦਬਾਅ ਬਦਨਕਾਰ ਉਹਨਾਂ ਦੇ ਉੱਤੇ ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣਕਾਰ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ ਉਹ ਹੁਣ ਸ਼ਰਾਬ ਦੇ ਗੈਰਕਾਨੂੰਨੀ ਧੰਦੇਵਾਲ ਪਏ ਹੋਏ ਨੇ ਸੋ ਇਹ ਦੋਨੋਂ ਧੰਦੇਮਾੜੇ ਨੇ ਦੋਨਾਂ ਦੇ ਵਿੱਚ ਕਿਹੜੀ ਕਾਰਵਾਈ ਹੋ ਕਾਫੀ ਜ਼ਿਆਦਾ ਸਖਤ ਹੋਏਗੀ ਇਲਕੋ ਫਿਰ ਲਿਖ ਕਰਦੇ ਜਿਹੜੇ ਟੂਲੈਸ ਕਿ ਅੱਜ ਦੇ ਐਨਡੀਪੀਐਸ ਦੇ ਮਾਮਲੇ ਦਰਜ ਨੇ ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ ਅਡਲਟ ਹੈ ਗਿਆ ਉਹ ਸਾਰੇ ਸਾਰੇ ਇਸ ਤਦ ਦੇ ਜਿਹੜੇ ਹੈ ਗਿਆ ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਉ ਲਿਥ ਹੁੰਦੇ ਆ ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇ ਕਿਸੇ ਵੀ ਹਾਲਤ ਤੇ